Punjab ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ 'ਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਇਹਨਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ, ਕਿਉਂਕਿ ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਦਵਾਈਆਂ ਮੁਫਤ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਕੀਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਚੱਲਦੇ।
ਆਪਣੇ ਕੋਲ ਸਾਰੀਆਂ ਮੈਡੀਸਿਨ ਅਵੇਲੇਬਲ ਨੇ, ਫਲੂ ਵਗੈਰਾ ਦੀਆਂ, ਬੁਖਾਰ ਦੀਆਂ, ਐਂਟੀਬਾਇਓਟਿਕ ਵਗੈਰਾ ਦੇ ਕੇ ਤੇ ਉਹਨਾਂ ਦੀ ਆਪਾਂ ਇਲਾਜ ਕਰ। ਤਕਰੀਬਨ ਜਨਰਲ ਸਾਰੇ ਟੈਸਟ ਹੈਗੇ ਨੇ ਜਿਸ ਚੀਜ਼ ਦੀ ਲੋੜ ਪੈਂਦੀ ਹੈ। ਡੇਂਗੂ ਵਗੈਰਾ ਦਾ ਵੀ ਹੈਗਾ ਆਪਣੇ ਕੋਲ, CBC, LFT, RFT, serology ਹੈਗੀ। ਜਿੱਦਾਂ ਪ੍ਰੈਗਨੈਂਟ ਲੇਡੀਜ਼ ਲਈ ਆਪਾਂ ਨੂੰ ਟੈਸਟਾਂ ਦੀ ਲੋੜ ਪੈਂਦੀ ਹੈ, ਉਹਦੇ ਲਈ HIV, HCV ਵਗੈਰਾ ਸਾਰੇ ਹਰ ਤਰ੍ਹਾਂ ਦੇ ਟੈਸਟ ਉਪਲਬਧ। ਤੇ ਉਹ ਪੰਜ ਟੀਕੇ ਲੱਗਦੇ ਨੇ ਕਿਸੇ ਦੇ ਕੁੱਤਾ ਕੱਟਿਆ ਹੋਵੇ। ਤਕਰੀਬਨ ਬਾਹਰ ਮੈਨੂੰ ਲੱਗਦਾ 350-400 ਦਾ ਟੀਕਾ ਇੱਕ ਪੈਂਦਾ ਹੈ ਤੇ ਉਹਦਾ ਬਹੁਤ ਲੋਕਾਂ ਨੂੰ ਲਾਭ ਮਿਲ ਰਿਹਾ, ਕਿਉਂਕਿ ਜਿਹੜਾ ਆਉਂਦਾ ਹੁਣ ਸਾਡੇ ਕੋਲ ਅਵੇਲੇਬਲ ਨੇ ਇੱਥੇ ਤੇ ਅਸੀਂ ਉਹਨੂੰ ਲਗਾਈਦੇ ਆ ਤੇ ਉਹ ਬੜਾ ਵਧੀਆ ਘਰ ਬੈਠਾ ਆਪਣਾ ਕਹਿ ਲਓ ਆਪਣਾ ਇਲਾਜ ਕਰਵਾਉਂਦਾ। ਉਸ ਚੀਜ਼ ਦਾ ਕਾਫੀ ਬੈਨੀਫਿਟ ਹੋਇਆ ਲੋਕਾਂ ਨੂੰ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV, ਮੈਂ ਸੋਨੀਆ। ਸੋ ਅੱਜ ਅਸੀਂ Chandigarh ਦੇ ਸੈਕਟਰ 10 ਦੇ ਵਿੱਚ ਪਹੁੰਚੇ ਹਾਂ, ਜਿੱਥੇ ਵਿੰਟੇਜ ਕਾਰਾਂ ਦੀ Exhibition ਲੱਗੀ ਹੋਈ ਹੈ। ਸਾਡੇ ਨਾਲ ਅਮਰਜੀਤ ਸਿੰਘ ਸੋਢੀ ਜੀ ਮੌਜੂਦ ਹੈ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹ ਕਾਰ ਜੋ ਤੁਹਾਨੂੰ ਰੈੱਡ ਕਲਰ 'ਚ ਨਜ਼ਰ ਆ ਰਹੀ ਹੈ ਉਹਨਾਂ ਦੀ ਹੈ, ਖਾਸ ਕਾਰ ਉਹਨਾਂ ਦੇ ਵਾਸਤੇ ਵੀ ਹੈ। ਕੀ ਸਟੋਰੀ ਹੈ ਤੇ Exhibition ਦੇ ਵਿੱਚ ਅੱਜ ਖੜੀ ਹੈ, ਸਾਰਾ ਕੁਝ ਜਾਣਾਂਗੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਜੀ, ਸੋ ਸਰ, ਪਹਿਲੇ ਤਾਂ ਇਸ ਕਾਰ ਦੇ ਬਾਰੇ ਦੱਸੋ ਜਿਹੜੀ ਇੱਥੇ ਬਹੁਤ ਹੀ ਖੂਬਸੂਰਤ ਐਂਡ ਬਹੁਤ ਯੂਨੀਕ ਹੈ। ਇਹ ਕਿਹੜਾ ਮਾਡਲ ਹੈ ਐਂਡ ਇਸ ਦੇ ਪਿੱਛੇ ਦੀ ਸਟੋਰੀ ਕੀ ਹੈ?
ਹਾਂ, ਇਹ ਫੀਏਟ ਟੋਪੋਲਿਨੋ ਕਾਰ ਹੈ, ਇਟਾਲੀਅਨ ਕਾਰ ਹੈ ਤੇ ਅਪਰੋਕਸੀਮੇਟਲੀ 74 ਇਅਰਸ ਓਲਡ ਹੈ।
ਜੀ। ਹੂੰ
ਤੇ ਮੈਂ ਇਸ ਨੂੰ ਕੋਈ 69 ਚ, ਜਦੋਂ ਮੈਂ ਨਿਊਲੀ ਮੈਰਿਡ ਸੀ, ਉਸ ਟਾਈਮ ਤੇ ਮੈਂ ਖਰੀਦਿਆ ਸੀ।
ਜੀ ਜੀ
ਉਸ ਟਾਈਮ ਸਾਡੀ ਬਾਰਗੇਨਿੰਗ ਕਰਕੇ 3750 ਰੁਪਏ ਕੀਮਤ ਫਿਕਸ ਹੋਈ ਸੀ ਤੇ ਸੋ ਮੈਂ ਉਸ ਟਾਈਮ ਤੇ ਖਰੀਦੀ ਸੀ ਤੇ ਉਸ ਟਾਈਮ ਤੋਂ ਹੁਣ ਤੱਕ ਮੇਰੇ ਕੋਲ ਹੈ ਕਾਰ।
ਜੀ ਜੀ।
ਮੈਂ ਇਸ ਕਾਰ ਤੇ ਹਨੀਮੂਨ ਮਨਾਉਣ ਨੈਨੀਤਾਲ ਗਿਆ ਸੀ 69 'ਚ।
ਕੀ ਬਾਤ ਜੀ। ਅੱਛਾ, ਜਿਵੇਂ ਤੁਸੀਂ ਉਸ ਟਾਈਮ ਦੇ 3700 ਰੁਪਏ ਕਿਹਾ ਤੇ ਅੱਜ ਇਸ ਦੀ ਕੀਮਤ ਕਿੰਨੀ ਹੋਏਗੀ?
ਅੱਜ ਤੇ ਪ੍ਰਾਈਸਲੈਸ ਹੈ ਜੀ। ਕਿਸੇ ਕੋਲ ਇੱਥੇ ਆਗਰਾ 'ਚ ਸੇਮ ਕਾਰ ਹੈ, ਉਹ 40 ਲੱਖ ਮੰਗ ਰਿਹਾ।
ਓਕੇ, ਕੀ ਬਾਤ ਹੈ।
ਹਾਂਜੀ, ਪਰ ਮੈਂ ਤੇ ਕਿਸੇ ਵੀ ਕੀਮਤ ਤੇ ਨਹੀਂ ਦੇਵਾਂਗਾ।
ਅੱਛਾ, ਇਸ ਕਾਰ ਦੇ ਨਾਲ ਤੁਹਾਡੀਆਂ ਖਾਸ ਯਾਦਾਂ ਜੁੜੀਆਂ ਹੋਈਆਂ ਆ?
ਹਾਂਜੀ, ਬਿਲਕੁਲ ਨਹੀਂ।
ਜੀ।
ਹੁਣ ਵੀ ਲਾਸਟ ਈਅਰ ਮੈਂ ਇਸ ਕਾਰ ਤੇ ਵਰਲਡ ਦੀ ਹਾਈਐਸਟ ਮੋਟਰੇਬਲ ਰੋਡ ਜਿਹੜੀ ਹੈ, ਉਹ ਇੰਡੀਆ 'ਚ ਹੈ।
ਜੀ।
ਇਸ ਕਾਰਨ ਮੈਂ ਉੱਥੇ ਲੈ ਕੇ ਗਿਆ ਸੀ।
ਓਕੇ।
ਤੋ ਇਹ ਵਰਲਡ ਰਿਕਾਰਡ ਹੈ।
ਠੀਕ ਹੈ ਜੀ। ਸੋ ਇਸ ਕਾਰ ਦੇ ਕੁਝ ਫੀਚਰਸ ਜ਼ਰੂਰ ਦੱਸੋ, ਇਸ ਕਾਰ ਦੇ ਵਿੱਚ ਕੀ ਕੁਝ ਖਾਸ ਹੈਗਾ ਹੈ?
ਇਸ ਦਾ ਇੰਜਨ ਬੜਾ ਛੋਟਾ ਜਿਹਾ 570 ਸੀਸੀ ਦਾ ਇੰਜਨ ਹੈ ਤੇ ਉਂਝ ਦੀ ਟੈਕਨੋਲੋਜੀ ਜਿਹੜੀ ਆ, ਉਹ ਯੂਰਪੀਅਨ ਕਾਰਾਂ ਵਾਲੀ ਆ।
ਹੂੰ ਹੂੰ
ਜਿਹੜੀ ਇੰਡੀਅਨ ਫੀਏਟ ਪਦਮਨੀ ਹੈ, ਸੇਮ ਉਸ ਦਾ ਇਹ ਛੋਟਾ ਮਾਡਲ ਕਹਿ ਲਓ।
ਹੂੰ ਅੱਛਾ, ਮੈਂ ਇਹ ਕਹਿਣਾ ਚਾਹਾਂਗੀ, ਤੁਸੀਂ ਉਸ ਟਾਈਮ ਦੇ ਵਿੱਚ ਵੀ ਕਾਫੀ ਮਾਡਰਨ ਜਾਂ ਰੋਮਾਂਟਿਕ ਇਨਸਾਨ ਰਹੇ ਹੋਵੋਗੇ, ਜਿਨ੍ਹਾਂ ਨੇ ਬੁਲਟ ਵੇਚ ਕੇ ਗੱਡੀ ਲਈ ਐਂਡ ਇਸੇ ਗੱਡੀ ਦੇ ਉੱਤੇ ਹਨੀਮੂਨ ਤੇ ਗਏ।
ਹਾਂਜੀ, ਬਿਲਕੁਲ ਬਿਲਕੁਲ, ਨੈਨੀਤਾਲ ਗਏ ਸੀ।
ਜੀ।
ਉਸ ਟਾਈਮ ਤੇ ਸਾਡੇ ਕੋਲ ਕੋਈ ਅਪਰੋਕਸੀਮੇਟਲੀ 1200 ਰੁਪਇਆ ਸੀ। ਮੈਂ ਤੇ ਵਾਈਫ ਅਸੀਂ 10 ਦਿਨ ਹਨੀਮੂਨ ਮਨਾਉਂਦੇ ਰਹੇ, ਉੱਥੇ ਰਹੇ। ਜਦੋਂ ਵਾਪਸ ਆਏ, ਇੰਨਾ ਸਸਤਾ ਟਾਈਮ ਸੀ ਕਿ ਸਾਡੇ ਕੋਲ 150 ਰੁਪਇਆ ਫਿਰ ਵਾਪਸ ਸੀ।
ਕੀ ਬਾਤ ਹੈ। ਸੋ ਇੱਥੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜੀਆਂ ਆ, ਇਹ ਵੀ ਸਾਰੀ ਵਿੰਟੇਜ ਕਲੈਕਸ਼ਨ ਹੈਗੀ ਹੈ। ਸੋ ਇਸ ਦੇ ਬਾਰੇ ਵੀ ਥੋੜੀ ਜਿਹੀ ਜਾਣਕਾਰੀ ਦਿਓ, ਇਹ ਵੀ ਤੁਹਾਡੀਆਂ ਹੈ ਜਾਂ ਤੁਹਾਡੇ ਕਲੱਬ ਦੇ ਵਿੱਚੋਂ ਹੀ ਮੈਂਬਰਸ ਦੀਆਂ ਨੇ?
ਨਹੀਂ, ਇਹ ਸਾਡੇ ਕਲੱਬ ਦੇ ਮੈਂਬਰਸ ਦੀਆਂ ਨੇ, ਇੰਡੀਵਿਜੂਅਲ ਕਾਰਾਂ ਨੇ ਸਭ ਦੀਆਂ ਆਪਣੀਆਂ ਆਪਣੀਆਂ।
ਜੀ।
ਦੋ ਕੈਟਾਗਰੀ ਨੇ, ਇੱਕ ਵਿੰਟੇਜ ਹੈ, ਇੱਕ ਕਲਾਸਿਕ।
ਓਕੇ।
ਕਲਾਸਿਕ ਕਾਰ ਦੀ ਡੈਫੀਨੇਸ਼ਨ ਇਹ ਹੈ, ਜਿਹੜੀ ਮੋਰ ਦੈਨ 50 ਇਅਰਸ ਓਲਡ ਹੈ, ਉਹ ਕਲਾਸਿਕ ਹੁੰਦੀ ਹੈ।
ਹੂੰ
ਜਿਹੜੀਆਂ ਕਾਰਾਂ ਸੈਕਿੰਡ ਵਰਲਡ ਵਾਰ, ਹਾਂਜੀ
ਆਪਾਂ ਥੋੜਾ ਤੁਰਦੇ ਤੁਰਦੇ ਹੀ ਗੱਲ ਕਰੀਏ ਹੈ ਨਾ? ਆਜੋ ਸਰ।
ਹਾਂਜੀ, ਜਿਹੜੀਆਂ ਕਾਰਾਂ ਸੈਕਿੰਡ ਵਰਲਡ ਵਾਰ ਤੋਂ ਪਹਿਲਾਂ ਦੀਆਂ ਨੇ, ਉਹ ਵਿੰਟੇਜ ਕੈਟਾਗਰੀ 'ਚ ਆਉਂਦੀਆਂ ਨੇ।
ਹੂੰ ਹੂੰ
ਤੇ ਹੁਣ ਸਾਡੇ ਸੈਂਟਰ ਦੇ ਮਿਨਿਸਟਰ ਗਡਕਰੀ ਸਾਹਿਬ ਨੇ, ਉਹਨਾਂ ਨੇ ਨਵਾਂ ਲਾਅ ਪਾਸ ਕਰ ਦਿੱਤਾ ਕਿ ਜਿਹੜੀਆਂ ਮੋਰ ਦੈਨ 50 ਇਅਰਸ ਓਲਡ ਕਾਰਾਂ ਨੇ, ਉਹ ਚੱਲਦੀਆਂ ਰਹਿਣਗੀਆਂ ਜੀ।
ਜੀ। ਹੂੰ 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 ਸੋ ਇਸ ਗੱਡੀ ਦੀ ਗੱਲ ਕਰੀਏ ਤਾਂ ਇਹ ਕਿੰਨੀ ਕੁ ਪੁਰਾਣੀ ਹੋਏਗੀ ਇਹ ਗੱਡੀ? ਇਹ ਕਲਾਸਿਕ ਦੇ ਵਿੱਚ ਆਉਂਦੀ ਹੈ?
ਇਹ ਆਸਟਨ ਹੈ, ਲੇਕਿਨ ਇਹਦੇ ਬਾਰੇ ਮੈਨੂੰ ਜ਼ਿਆਦਾ ਨੌਲੇਜ ਨਹੀਂ, ਓਨਰ ਹੀ ਦੱਸ ਸਕਦੇ ਨੇ।
ਜੀ ਜੀ ਜੀ। ਅੱਛਾ, ਇਸ ਤਰੀਕੇ ਦੀਆਂ ਗੱਡੀਆਂ ਤਾਂ ਆਪਾਂ ਵਾਈਟ ਕਲਰ ਦੀਆਂ ਜਿਹੜੀਆਂ ਕਰੀਮ ਕਲਰ 'ਚ ਖੜੀਆਂ, ਇਹ ਹਮੇਸ਼ਾ ਦੇਖੀਆਂ ਵੀ ਹੈ। ਇੱਕੋ ਲਾਸਟ ਵਿੱਚ ਵੀ ਜਿਹੜੀ ਗੱਡੀ ਖੜੀ ਹੈ।
ਹਾਂਜੀ, ਉਹ ਤੇ ਮਾਰੂਤੀ 800 ਹੈ ਲਾਸਟ ਵਾਲੀ, ਤੇ ਉਹ ਬੜੀ ਕਾਮਨ ਰਹੀ ਹੈ ਇੰਡੀਆ 'ਚ, ਬੜੀ ਪਪੂਲਰ ਹੋਈ ਹੈ ਉਹ ਵੀ ਕਾਰ।
ਜੀ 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 ਜੀ। ਜੀ। ਇਹ ਤਾਂ ਇਹਨਾਂ ਗੱਡੀਆਂ 'ਚ ਤਾਂ ਅਸੀਂ ਵੀ ਸਫ਼ਰ ਕੀਤਾ ਜਦੋਂ ਛੋਟੇ ਹੁੰਦੇ ਕੀਤਾ।
ਅੱਛਾ, ਬਿਲਕੁਲ, ਬੜੀ ਅੱਛੀ ਗੱਡੀ ਹੈ, ਪਪੂਲਰ ਹੈ ਮਤਲਬ।
ਜੀ ਜੀ। ਸੋ ਇੱਥੇ ਜਿਹੜੀਆਂ ਗੱਡੀਆਂ ਖੜੀਆਂ ਹੈ, ਸਾਰਿਆਂ ਦੇ ਸ਼ੌਂਕ ਹੋਣਗੇ, ਸਾਰਿਆਂ ਨੇ ਬਹੁਤ ਸੰਭਾਲ ਕੇ ਰੱਖੀਆਂ ਇਹ ਗੱਡੀਆਂ, ਤੇ ਲੋਕੀ ਵੀ ਅੱਜ ਵੇਖਣ ਆ ਰਹੇ, ਤੇ ਜਿਨ੍ਹਾਂ ਨੇ ਆਪਣੇ ਨਹੀਂ ਵੀ ਦੇਖੀਆਂ ਹੋਣਗੀਆਂ, ਉਹ ਵੀ ਅੱਜ ਭਾਵੇਂ ਉਹ ਛੋਟੇ ਬੱਚੇ ਆ ਜਾਂ ਮੇਰੀ ਏਜ ਦੇ ਹੈਗੇ ਆ, ਸਭ ਇਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕਰ ਰਹੇ ਆ। ਬਹੁਤ ਹੀ ਖੂਬਸੂਰਤ ਗੱਡੀਆਂ ਆ।
ਬਿਲਕੁਲ ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਸਭ ਓਨਰਸ ਦੀਆਂ ਆਪਣੀਆਂ ਆਪਣੀਆਂ ਨੇ, ਸਭ ਦਾ ਆਪਣਾ ਆਪਣਾ ਪੈਸ਼ਨ ਹੈ।
ਜੀ ਜੀ ਜੀ। So thank you so much sir, ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ, ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਸੋ ਧੰਨਵਾਦ ਸਰ।
Welcome.
ਜੀ। ਸੋ ਇਹ ਇੱਥੇ ਵਿੰਟੇਜ ਕਾਰਾਂ ਦੀ ਕਲੈਕਸ਼ਨ ਲੱਗੀ ਹੋਈ ਹੈ, ਜਿਹੜੀਆਂ ਜਿਵੇਂ ਸਰ ਦੀ ਗੱਡੀ ਸੀਗੀ, ਉਹ ਗੱਡੀ 70 ਪਲੱਸ ਇਅਰਸ ਓਲਡ ਸੀ। ਉਸ ਤੋਂ ਇਲਾਵਾ 50 ਇਅਰਸ ਓਲਡ ਏਜ ਦੀ ਗੱਡੀਆਂ ਵੀ ਇੱਥੇ ਖੜੀਆਂ, ਮਤਲਬ ਕਾਫੀ ਪੁਰਾਣੀਆਂ ਗੱਡੀਆਂ ਖੜੀਆਂ, ਕਲਾਸਿਕ ਵੀ ਆ, ਵਿੰਟੇਜ ਵੀ ਆ। ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਕਲੈਕਸ਼ਨਸ ਹੈਗੀ ਆ, ਹਰ ਕਿਸੇ ਦੇ ਵੱਲੋਂ ਇਹਨਾਂ ਗੱਡੀਆਂ ਨੂੰ ਸੰਭਾਲਿਆ ਗਿਆ। ਅੱਜ ਅਸੀਂ ਚੰਡੀਗੜ੍ਹ ਦੇ ਸੈਕਟਰ 10 ਦੇ ਵਿੱਚ ਆਏ ਹਾਂ, ਜਿੱਥੇ ਵਿੰਟੇਜ ਐਂਡ ਕਲਾਸਿਕ ਕਾਰਾਂ ਦੀ Exhibition ਚੱਲ ਰਹੀ ਹੈ। ਅੱਜ ਲਾਸਟ ਡੇ ਹੈ ਤੇ ਇੱਥੇ ਹਰ ਕੋਈ ਇਸ ਨੂੰ ਇੰਜੋਏ ਕਰ ਰਿਹਾ, ਵੇਖ ਰਿਹਾ, ਕਿਉਂਕਿ ਕਾਰਾਂ ਬੇਹੱਦ ਖੂਬਸੂਰਤ। ਸੋ ਇੱਥੇ ਸਾਡੇ ਨਾਲ ਸਰ ਮੌਜੂਦ ਹੈ ਜਿਨ੍ਹਾਂ ਦੀ ਗੱਡੀ ਇਸ Exhibition ਦੇ ਵਿੱਚ ਲੱਗੀ ਹੈ। ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ।
ਸਤਿ ਸ਼੍ਰੀ ਅਕਾਲ ਮੈਮ, ਮੇਰਾ ਨਾਮ ਮਨਜੀਤ ਸਿੰਘ ਮੁੰਦਰਾ ਵਾ ਜੀ।
ਜੀ, ਸੋ ਕਿਹੜੀ ਗੱਡੀ ਤੁਹਾਡੀ Exhibition 'ਚ ਲੱਗੀ?
ਮੈਡਮ, ਇਹ ਫੀਏਟ ਪਦਮਨੀ ਹੈ ਜੀ।
ਜੀ।
1990 ਮਾਡਲ ਹੈ ਜੀ।
ਓਕੇ।
ਜੀ ਮੈਮ।
ਇਸ ਗੱਡੀ ਦੇ ਬਾਰੇ ਕੋਈ ਸਟੋਰੀ ਹੈ, ਕਹਾਣੀ ਹੈ? ਜਿਵੇਂ ਆਪਾਂ ਸਰ ਤੋਂ ਪਿੱਛੇ ਸੁਣੀ, ਉਹਨਾਂ ਨੇ ਬਹੁਤ ਸੋਹਣੀ ਕਹਾਣੀ ਸੁਣਾਈ ਆਪਣੀ।
ਇਹ ਸਾਰਾ ਦੀ ਸਟੋਰੀ ਥੋੜੀ ਡਿਫਰੈਂਟ ਹੈ ਜੀ।
ਜੀ।
ਇਹ ਸਿਰਫ ਮੇਰਾ ਸ਼ੌਂਕ ਹੈ ਜੀ।
ਓਕੇ।
ਮੈਂ ਆਪ ਮੋਡੀਫਾਈ ਕਰਦਾ ਮੈਮ।
ਓਕੇ,
ਹਾਂਜੀ, ਇਹਦੇ ਵਿੱਚ ਤੁਸੀਂ ਦੇਖੋਗੇ ਇੱਕ ਸਿਰਫ ਇਹ ਪੇਂਟ ਜੌਬ ਤੇ ਇੱਕ ਸੀਟ ਦੀ ਸਟਿਚਿੰਗ, ਓਨਲੀ ਸੀਟ ਦੀ ਸਟਿਚਿੰਗ, ਉਹ ਬਾਹਰੋਂ ਆ ਜੀ।
ਜੀ।
ਤੇ ਜੋ ਅੰਦਰੋਂ ਗੱਤੇ ਨੇ, ਅੰਦਰ ਕੰਸੋਲ ਵਗੈਰਾ, ਕੋਈ ਲਾਈਟਿੰਗ ਕਿਵੇਂ ਲਾਉਣੀ ਆ, ਕੋਈ ਕੁਛ ਵੀ ਆ ਜਾਂ ਅੰਦਰੋਂ, ਉਹ ਸਾਰਾ ਮੈਂ ਹੈਂਡਮੇਡ ਕਰਦਾ ਹਾਂ ਜੀ।
ਓਕੇ।
ਮਕੈਨੀਕਲ ਦਾ ਵੀ, ਇਲੈਕਟ੍ਰੀਸ਼ੀਅਨ ਦਾ ਵੀ ਤੇ ਕਾਰਪੈਂਟਰ ਦਾ ਵੀ।
ਓਕੇ, ਸੋ ਗੱਡੀਆਂ ਨਾਲ ਖਾਸ ਲਗਾਵ?
ਗੱਡੀਆਂ ਨਾਲ ਖਾਸ ਲਗਾਵ ਇਹ ਆ ਮੈਮ, ਸਾਡੇ ਫਾਦਰ ਹੋਰੀ ਟਰਾਂਸਪੋਰਟਰ ਰਹੇ ਨੇ ਸ਼ੁਰੂ ਤੋਂ, ਟਰੱਕਿੰਗ ਵਗੈਰਾ ਦਾ ਕੰਮ ਸੀਗਾ।
ਹੂੰ ਹੂੰ
ਜਿਵੇਂ ਇੱਕ ਸ਼ੌਂਕ ਹੁੰਦਾ, ਉਹ ਸ਼ੌਂਕ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਪੈ ਸਕਦਾ, ਕੋਈ ਆਰਟ ਦਾ ਪੈ ਸਕਦਾ ਵਾ। ਤੇ ਬਸ ਸਾਨੂੰ ਸ਼ੁਰੂ ਤੋਂ ਸ਼ੌਂਕ ਇਹੀ ਸੀਗਾ ਵੀ ਅਸੀਂ ਗੱਡੀਆਂ ਨੂੰ, ਜਿਵੇਂ ਟਰੱਕ ਹੁੰਦੇ ਸੀ ਪੁਰਾਣੇ, ਉਹਨਾਂ ਦੀ ਕੀ ਦੂਜੀ ਹੁੰਦੀ ਸੀ ਇੱਕ ਕਿੱਲ ਟਾਈਪ, ਉਹ ਘਰਦਿਆਂ ਨੇ ਉਹ ਚਾਬੀ ਲੁਕੋ ਕੇ ਰੱਖਣੀ ਬਹੁਤ ਜ਼ਿਆਦਾ।
ਹੂੰ ਜੀ।
ਅਸੀਂ ਜਿਹੜਾ ਸਾਡੇ ਸਲਾਈ ਮਾਰਨਾ ਹੁੰਦਾ ਨਾ, ਬਾਜ ਹੁੰਦਾ ਜਿਹਨਾਂ ਅਸੀਂ ਪੱਗ ਸੈੱਟ ਕਰਦੇ ਹਾਂ ਸਰਦਾਰ ਲੋਕ, ਅਸੀਂ ਉਧਰੋਂ ਸਟਾਰਟ ਕਰ ਲੈਂਦੇ ਹੁੰਦੇ ਸੀ।
ਹਾਂਜੀ ਹਾਂਜੀ ਜੀ। ਓਕੇ।
ਜੁੱਤੀਆਂ ਵੀ ਬਥੇਰੀਆਂ ਖਾਧੀਆਂ ਮੈਡਮ, ਬਸ ਹਾਂ ਸ਼ਰਾਰਤੀ ਸੀਗੇ, ਸਿਰਫ ਉਹ ਸਾਨੂੰ ਗੱਡੀਆਂ ਨਾਲ ਲਗਾਅ ਸੀਗਾ।
ਸ਼ਰਾਰਤੀ ਜਵਾਨ। ਹੂੰ।
ਫਿਰ ਮੈਡਮ ਮੇਰੀ ਕੈਟ ਕੀਤੀ।
ਓਕੇ।
ਮੈਂ 2004 'ਚ ਜਿਵੇਂ ਇੰਗਲੈਂਡ ਚਲੇ ਗਿਆ ਸੀ, ਉੱਥੇ ਜਾ ਕੇ ਵੀ ਮੈਂ ਮਕੈਨੀਕਲ ਲਾਈਨ ਦੇ ਵਿੱਚ ਮੈਨੂੰ ਸ਼ੌਂਕ ਸੀ।
ਹੂੰ।
ਤੁਸੀਂ ਇਹ ਤੋਂ ਇਲਾਵਾ ਤੁਸੀਂ ਸਰਚ ਮਾਰੋਗੇ best modify Fiat in India, ਤਾਂ ਮੇਰੀ CHK 8700 Fiat red colour ਦੀ ਆਉਂਦੀ ਸੀ, ਬਹੁਤ ਪਪੂਲਰ ਹੋਈ ਹੈ ਉਸ ਉਰੇ Chandigarh 'ਚ।
ਓਕੇ।
ਮੈਂ ਉਹਦੇ ਸਿਰ ਤੋਂ ਪਪੂਲਰ ਹੋਇਆ ਜੀ।
ਠੀਕ।
ਉਹ ਮੇਰੀ ਫਸਟ ਕਾਰ ਸੀਗੀ ਜਿਹੜੀ ਮੈਂ ਆਪ ਮੋਡੀਫਾਈ ਕੀਤੀ ਸੀ।
ਕਿਆ ਬਾਤ।
ਉਹਦਾ ਡਿਜ਼ਾਈਨ ਦੇਖ ਕੇ ਸਾਊਥ ਦੇ ਵਿੱਚ ਬਹੁਤ ਲੋਕਾਂ ਨੇ ਉਦਾਂ ਦਾ ਡਿਜ਼ਾਈਨਿੰਗ ਕੀਤੀ ਹੈ ਜੀ ਗੱਡੀ ਦੀ।
ਹੂੰ ਹੂੰ ਠੀਕ ਹੈ ਜੀ, ਅਸੀਂ ਇਹਨਾਂ ਤੋਂ ਤਸਵੀਰਾਂ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਅਸੀਂ ਜਿਹੜੇ ਦਰਸ਼ਕ ਆ ਉਹਨਾਂ ਨੂੰ ਦਿਖਾਈਏ ਵੀ ਇਹਨਾਂ ਦੀ ਫਰਸਟ ਕਾਰ ਜੋ ਬਹੁਤ ਜ਼ਿਆਦਾ ਪਪੂਲਰ ਹੋਈ ਸੀਗੀ ਉਹ ਕਿਸ ਤਰੀਕੇ ਦੀ ਸੀਗੀ।
ਹਾਂਜੀ ਮੈਮ। ਜੀ ਮੈਮ।
ਸੋ ਜੀ।
ਇਹਦੇ ਵਿੱਚ ਹੁਣ ਮੇਰੀਆਂ ਸੀਟਾਂ ਮੈਡਮ BMW X1 ਦੀਆਂ ਲਾਈ ਹੋਈਆਂ ਇਲੈਕਟ੍ਰੋਨਿਕਸ, ਜਿਹੜੀਆਂ ਕਿ ਪ੍ਰੋਪਰਲੀ ਵਰਕ ਕਰਦੀਆਂ ਸੁੱਚ ਨਾਲ, ਜਿਵੇਂ ਤੁਸੀਂ ਬੀਮਰ ਦੇ ਵਿੱਚ ਵਰਕ ਕਰਦੀਆਂ ਹੁੰਦੀਆਂ ਉਵੇਂ ਵਰਕ ਕਰਦੀਆਂ ਪ੍ਰੋਪਰਲੀ।
ਹੂੰ ਹੂੰ ਓਕੇ ਜੀ, ਓਕੇ।
ਜੀ ਮੈਮ।
ਅੱਛਾ, ਜਿਹੜੇ ਲੋਕ ਦਰਸ਼ਕ ਇੱਥੇ ਦੇਖਣ ਆ ਰਹੇ ਉਹਨਾਂ ਦਾ ਕੁਝ ਕਹਿਣਾ ਹੈ, ਕੁਝ ਦੱਸ ਰਹੇ ਆ, ਕੁਝ ਪੁੱਛ ਰਹੇ ਆ ਗੱਡੀਆਂ ਦੇ ਬਾਰੇ?
ਹਾਂਜੀ ਮੈਡਮ, ਲੋਕੀ ਆਉਂਦੇ ਨੇ ਪੁੱਛਦੇ, ਜਿਹੜਾ ਕੋਈ ਸਾਨੂੰ ਪੁੱਛਦਾ ਵਾ ਅਸੀਂ ਉਹਨੂੰ ਜ਼ਰੂਰ ਦੱਸਦੇ ਹਾਂ।
ਹੂੰ
ਤੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਗੱਡੀ ਬਾਰੇ ਜਿੰਨੀ ਕੁ ਸਾਨੂੰ ਨੌਲੇਜ ਆ ਅਸੀਂ ਉਹਨਾਂ ਨਾਲ ਸ਼ੇਅਰ ਕਰੀਦੀ ਹੈ ਜੀ।
ਹੂੰ
ਤੇ ਬਾਕੀ ਤਕਰੀਬਨ ਸਾਡੇ ਜਿੰਨੇ ਕੁ ਕਲੱਬ ਦੇ ਮੈਂਬਰ ਹੈਗੇ ਨੇ, ਜਿਨ੍ਹਾਂ ਜਿਨ੍ਹਾਂ ਦੀਆਂ ਕਾਰਸ ਹੈਗੀਆਂ ਨੇ, ਉਹ ਸਾਰੇ ਉਰੇ ਅਵੇਲੇਬਲ ਹੈਗੇ ਨੇ ਮੈਮ।
ਹੂੰ ਠੀਕ ਹੈ ਜੀ।
ਹਾਂਜੀ,
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਲਈ, ਧੰਨਵਾਦ।
thank you ma'am, thank you.